ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ। ਘਨੌਲੀ ਦੇ ਵਿੱਚ ਦੁਕਾਨਦਾਰਾਂ ਨੂੰ ਆਉਣ ਵਾਲੀ ਮੁਸ਼ਕਲਾਂ ਦੇ ਜਿਹੜੇ ਸੰਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਕਾਫੀ ਸਾਰੇ ਜਿਹੜੇ ਆ ਮਸਲੇ ਸੀ, ਜਿਹੜਾ ਜਿਵੇਂ ਕਿ ਦੁਕਾਨਦਾਰਾਂ ਨੂੰ ਕੋਈ ਵੀ ਜਿਹੜੀ ਮੁਸ਼ਕਲ ਆਉਂਦੀ ਹੈ, ਉਹਦੇ ਸੰਬੰਧ ਦੇ ਵਿੱਚ ਮੀਟਿੰਗ ਇਕੱਠੀ ਕੀਤੀ ਗਈ ਹੈ। ਉਹਦੇ ਪ੍ਰਧਾਨ ਸਾਹਿਬਾਨ ਜਿਹੜੇ ਚੁਣੇ ਗਏ ਆ। ਕੀ ਮੀਟਿੰਗ ਹੋਈ ਹੈ, ਕੀ ਕੀ ਗੱਲਬਾਤ ਹੋਈ ਹੈ, ਉਹਨਾਂ ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹੋਇਆ ਅੱਜ ਮੀਟਿੰਗ ਦੇ ਵਿੱਚ?
ਅੱਜ ਦੀ ਮੀਟਿੰਗ ਵਿੱਚ ਇਹ ਡਿਸਾਈਡ ਕੀਤਾ ਗਿਆ ਹੈ ਕਿ ਵੀ ਜੋ ਬਾਜ਼ਾਰ ਦੀਆਂ ਦੁਕਾਨਦਾਰ ਭਰਾਵਾਂ ਨੂੰ ਸਮੱਸਿਆਵਾਂ ਆਉਂਦੀਆਂ ਹਨ, ਉਹਨਾਂ ਸਮੱਸਿਆਵਾਂ ਦਾ ਹੱਲ ਕਿੱਦਾਂ ਕੀਤਾ ਜਾਵੇ। ਉਹਨਾਂ ਦੀ ਸਮੱਸਿਆਵਾਂ ਸੁਣੀਆਂ ਵੀ ਗਈਆਂ ਹੈ, ਸਮੱਸਿਆ ਸੁਣ ਕੇ ਉਹਨਾਂ ਦਾ ਹੱਲ ਵੀ ਕੀਤਾ ਜਾਵੇਗਾ। ਇਸ ਸਮੱਸਿਆ ਦਾ ਹੱਲ ਕਰਨ ਵਾਸਤੇ ਇੱਕ 11 ਮੈਂਬਰੀ ਕਮੇਟੀ, ਜਿਸ ਦੇ ਪ੍ਰਧਾਨ ਸਾਹਿਬਾਨ, ਉਪ ਪ੍ਰਧਾਨ ਸਾਹਿਬਾਨ, ਜਨਰਲ ਸੈਕਟਰੀ ਐਂਡ ਕੈਸ਼ੀਅਰ ਦੀ ਵਿਵਸਥਾ ਕੀਤੀ ਗਈ ਹੈ। ਇਹ ਕਮੇਟੀ ਸਾਰੀਆਂ ਸਮੱਸਿਆ ਦਾ ਹੱਲ ਕਰੇਗੀ, ਆਪਣੇ ਪੱਧਰ ਤੇ ਕਰੇਗੀ। ਕਿਸੇ ਵੀਰ ਭਰਾ ਨੂੰ ਕੋਈ ਸਮੱਸਿਆ ਆਉਂਦੀ ਹੈ, ਉਹ ਇਹ ਵੀ ਪ੍ਰਧਾਨ ਸਾਹਿਬ ਨੂੰ ਦੱਸਣਗੇ ਵੀ ਆਹ ਮੇਰੀ ਸਮੱਸਿਆ ਹੈ, ਵੀ ਇਹ ਸਮੱਸਿਆ ਹੱਲ ਕੀਤਾ ਜਾਵੇ। ਇਹ ਕਮੇਟੀ ਬੈਠ ਕੇ ਉਹ ਸਮੱਸਿਆ ਹੱਲ ਕਰੇਗੀ।
ਧੰਨਵਾਦ ਜੀ। ਤੇ ਆਪਾਂ ਹੋਰ ਵੀ ਮੈਂਬਰਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਕੀ ਅੱਜ ਡਿਸਾਈਡ ਕੀਤਾ ਜੀ, ਉਹ ਥੋੜਾ ਜਿਹਾ ਵੇਰਵਾ ਤੁਸੀਂ ਦਿਓ ਜੀ। ਕੀ ਪ੍ਰਧਾਨਗੀ ਚੁਣੇ ਗਏ ਹੈ, ਕੀ ਮੈਂਬਰ ਜਿਹੜੇ ਚੁਣੇ ਗਏ ਆ ਜੀ?
ਅੱਜ ਦੀ ਸਾਡੀ ਜਿਹੜੀ ਬਾਜ਼ਾਰ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਸਾਰੇ ਮਸਲੇ ਜਿਹੜੇ ਹੈਗੇ ਆ ਉਹ ਹੱਲ ਹੋਣਗੇ। ਇਸ ਵਾਸਤੇ ਇਹ ਮੀਟਿੰਗ ਕਮੇਟੀ ਜਿਹੜੀ ਹੈ ਬਣਾਈ ਗਈ ਹੈ। ਇਹਦੇ 'ਚ ਸਾਡੇ ਪ੍ਰਧਾਨ ਜੀ ਸ਼੍ਰੀ ਰਾਮ ਗੋਪਾਲ ਜੀ ਸ਼ਰਮਾ, ਇਹ ਸਾਡੇ ਪ੍ਰੈਜ਼ੀਡੈਂਟ ਬਣੇ ਆ ਔਰ ਇਹਨਾਂ ਦੇ ਨਾਲ ਹੀ ਵਾਈਸ ਪ੍ਰਧਾਨ ਸ਼੍ਰੀ ਰਾਜਿੰਦਰ ਸਿੰਘ ਜੀ ਔਰ ਇੱਕ ਹੋਰ ਵਾਈਸ ਪ੍ਰਧਾਨ ਬਣਾਏ ਹੈਗੇ ਆ ਸ਼੍ਰੀ ਪ੍ਰਿੰਸ ਕੌਸ਼ਿਕ ਜੀ ਔਰ ਸੈਕਟਰੀ ਜਿਹੜੇ ਹੈਗੇ ਆ ਸ਼੍ਰੀ ਦਵਿੰਦਰ ਕੁਮਾਰ ਜੀ ਲੋਧੀ ਮਾਜਰਾ। ਇਹਨਾਂ ਦੇ ਨਾਲ ਬਹੁਤ ਅੱਛੀ ਟੀਮ ਬਣਾਈ ਗਈ ਹੈ। ਇੱਕ ਜੁਆਇੰਟ ਸੈਕਟਰੀ ਬਣਾਏ ਗਏ ਆ ਔਰ ਕੈਸ਼ੀਅਰ ਦੇ ਵਿੱਚ ਇੱਕ ਤਾਂ ਟਿੰਕਾ ਜੀ ਔਰ ਇੱਕ ਸੁਸ਼ੀਲ ਕੁਮਾਰ, ਇਹ ਅਸੀਂ ਬਣਾਏ ਗਏ ਆ। ਔਰ ਇਹਦੇ ਨਾਲ 10 ਮੈਂਬਰੀ ਜਿਹੜੀ ਹੈਗੀ ਆ ਕਮੇਟੀ, ਇਹ ਬਹੁਤ ਵਧੀਆ। ਅਸੀਂ ਆਸ ਕਰਦੇ ਹਾਂ ਇਹ ਵਾਹਿਗੁਰੂ ਅੱਗੇ ਕਿ ਅਸੀਂ ਇਸ ਕਮੇਟੀ ਨੂੰ ਜੋ ਹੈ ਨਾ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਬਾਜ਼ਾਰ ਦਾ ਮਾਹੌਲ ਠੀਕ ਰੱਖਣਾ ਹੈ ਔਰ ਇਹਦੇ ਵਿੱਚ ਕੋਈ ਵੀ ਮਸਲੇ ਸਾਡੇ ਬਾਜ਼ਾਰਾਂ ਦੇ ਹੈਗੇ ਆ ਤੇ ਉਹ ਅਸੀਂ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਤਾਂ ਕਿ ਕੋਈ ਵੀ ਜਿਹੜਾ ਮਸਲਾ ਐਸਾ ਹੋ ਜਾਏ, ਪੁਲਿਸ 'ਚ ਜਾਣ ਦੀ ਬਜਾਏ ਅਸੀਂ ਆਪਣੇ ਤੌਰ ਤੇ ਜੋ ਹੈ ਇਸ ਨੂੰ ਨਜਿੱਠਣ ਦੀ ਕੋਸ਼ਿਸ਼ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਨਾਲ ਪ੍ਰਧਾਨ ਜੀ ਵੀ ਜੁੜੇ ਨੇ। ਤੇ ਚਲੋ, ਤੁਹਾਡੀ ਕਮੇਟੀ ਬਣੀ ਗਈ ਹੈ ਤੇ ਸਰ ਅਸੀਂ ਤੁਹਾਨੂੰ, ਪ੍ਰਧਾਨ ਜੀ ਨੂੰ, ਸਾਰੀ ਪੂਰੀ ਮੈਂਬਰ ਨੂੰ ਮੁਬਾਰਕਬਾਦ ਦਿੰਦੇ ਆ। ਔਰ ਆਉਣ ਵਾਲਾ ਅਸੀਂ ਕਹਿੰਦੇ ਵੀ ਜਿਹੜੇ ਦੁਕਾਨਦਾਰ ਭਾਈ ਹੈ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਤਰ੍ਹਾਂ ਦੇ ਕਸਟਮਰ ਆਉਂਦੇ ਆ, ਕਿਸੇ ਨਾਲ ਮਤਲਬ ਅਣਹੋਈ ਵੀ ਹੁੰਦੀਆਂ, ਚੋਰੀਆਂ ਵੀ ਹੋ ਰਹੀਆਂ ਅੱਜ ਕੱਲ੍ਹ। ਉਹਨਾਂ ਦੇ ਸੰਬੰਧ ਦੇ ਵਿੱਚ ਤੁਸੀਂ ਮੀਟਿੰਗ ਰੱਖੀ ਗਈ ਹੈ ਔਰ ਮੀਟਿੰਗ ਦੇ ਵਿੱਚ ਕੋਈ ਡਿਸਾਈਡ ਕੀਤਾ ਗਿਆ ਵੀ ਜਿਵੇਂ ਕਿ ਹਰ ਇੱਕ ਮੀਟਿੰਗ ਹੈ, ਜਿਵੇਂ ਲੁਧਿਆਣਾ, ਰੋਪੜ, ਕੋਈ ਵੀ ਇੱਕ ਦਿਨ ਜਿਹੜੀ ਸ਼ਾਪ ਬੰਦ ਕਰਨ ਦਾ ਇੱਕ ਤਰੀਕ ਸੀ, ਤੇ ਤੁਸੀਂ ਉਹ ਡਿਸਾਈਡ ਕੀਤੀ ਗਈ ਹੈ ਤੁਹਾਡੇ ਵੱਲੋਂ?
ਹਾਂਜੀ, ਉਹਦੇ ਬਾਰੇ ਇਹ ਡਿਸਾਈਡ ਕੀਤਾ ਗਿਆ ਹੈ। ਸਾਡੀ ਬਹੁਤ ਦੇਰ ਤੋਂ ਜੋ ਹੈ ਇਹ ਛੁੱਟੀ ਚੱਲਦੀ ਆ ਰਹੀ ਹੈ 16 ਤਰੀਕ ਦੀ।
ਜੀ।
ਇਹਦੇ ਵਿੱਚ ਸਾਰੇ ਦੁਕਾਨਦਾਰਾਂ ਨੂੰ ਅਸੀਂ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ।
ਔਰ ਅਸੀਂ ਜਦ ਉਹਨਾਂ ਦੇ ਸਾਰੇ ਮਸਲਿਆਂ ਤੇ ਅਸੀਂ ਖੜਨ ਵਾਸਤੇ ਤਿਆਰ ਹਾਂ। ਉਮੀਦ ਹੈ ਕਿ ਉਹ ਸਾਡੇ ਜਿਹੜੀ ਜੋ ਇਹ ਕਮੇਟੀ ਦੀ 16 ਤਰੀਕ ਦੀ ਜਿਹੜੀ ਛੁੱਟੀ ਰੱਖੀ ਗਈ ਹੈ, ਇਹਨੂੰ ਪੂਰਾ ਕਾਮਯਾਬ ਕੋਸ਼ਿਸ਼ ਕਰਾਂਗੇ। ਬਾਜ਼ਾਰਾਂ ਦੇ ਵਿੱਚ ਤਾਂ ਹਰ ਐਤਵਾਰ ਦੀ ਹੁੰਦੀ ਹੈ, ਕਈਆਂ ਦੇ ਵਿੱਚ ਦੋ ਛੁੱਟੀਆਂ ਹੁੰਦੀਆਂ, ਲੇਕਿਨ ਸਾਡੇ ਪਰਿਵਾਰ ਨੇ, ਸਾਡੀ ਕਮੇਟੀ ਨੇ ਜੋ ਇਹ ਡਿਸਾਈਡ ਕੀਤਾ ਪ੍ਰਧਾਨ ਜੀ ਨੇ ਕਿ ਇਹ 16 ਤਰੀਕ ਦੀ ਜਿਹੜੀ ਛੁੱਟੀ ਹੈ, ਇਹਨੂੰ ਪੂਰੇ ਤਰੀਕੇ ਨਾਲ ਕਾਮਯਾਬ ਕਰਾਂਗੇ। ਅਗਰ ਕੋਈ ਦਿੱਕਤ ਕਿਸੇ ਵੀ ਦੁਕਾਨਦਾਰ ਨੂੰ ਆਉਂਦੀ ਹੈ, ਅਸੀਂ ਉਹਦੇ ਨਾਲ ਮੋਢੇ ਤੇ ਮੋਢਾ ਲਗਾ ਕੇ ਖੜਾਂਗੇ।
ਜੀ ਸਰ, ਜਿਵੇਂ ਤੁਸੀਂ ਦੱਸਿਆ ਵੀ 16 ਤਰੀਕ ਨੂੰ ਮਾਰਕੀਟ ਹੈ ਜਿਹੜੀ ਉਹ ਬੰਦ ਰਹੇਗੀ, ਕਈ ਦੁਕਾਨਦਾਰ ਨੂੰ ਇਹ ਹੁੰਦਾ ਵੀ ਜਿਸ ਦਿਨ ਛੁੱਟੀ ਹੋਏਗੀ ਮੈਂ ਉਸ ਦਿਨ ਜ਼ਿਆਦਾ ਕਮਾਈ ਕਰ ਲਾਂਗਾ ਦੁਕਾਨ ਖੋਲ੍ਹ ਕੇ, ਤੇ ਉਹਨਾਂ ਉੱਤੇ ਤੁਹਾਡੇ ਵੱਲੋਂ ਕੋਈ ਸਕੰਜਾ ਕੱਸਿਆ ਜਾਏਗਾ ਜੇ ਕੋਈ ਦੁਕਾਨਦਾਰ 16 ਤਰੀਕ ਨੂੰ ਦੁਕਾਨ ਖੋਲ੍ਹਦਾ ਹੈ?
ਬਿਲਕੁਲ ਜੀ, ਇਹਦੇ ਬਾਰੇ ਜੋ ਵੀ ਸਾਡੀ ਕਮੇਟੀ ਡਿਸਾਈਡ ਕਰੇਗੀ, ਕੋਈ ਜੁਰਮਾਨਾ ਜਾਂ ਕੋਈ ਚੀਜ਼, ਅਸੀਂ ਚਾਹੁੰਦੇ ਹਾਂ ਕਿ ਜੁਰਮਾਨੇ ਨਾਲ ਤੇ ਉਸ ਦੇ ਕੋਲ ਜੋ ਹੈ ਨਾ ਬੈਠਿਆ ਜਾਵੇ ਜਾ ਕੇ, ਅਗਰ ਉਸ ਨੂੰ ਕੋਈ ਕਮੀ ਆਉਂਦੀ ਹੈ ਤਾਂ ਉਹਨੂੰ ਇੱਕ ਰਾਸ਼ਨ ਦੀ ਥੈਲੀ ਸਾਡੀ ਜਿਹੜੀ ਹੈਗੀ ਉੱਥੇ ਰੱਖੀ ਜਾਊਗੀ। ਔਰ ਕੋਈ ਵੀ ਚੀਜ਼ ਦੀ ਉਹਨੂੰ ਦਿੱਕਤ ਆਉਂਦੀ, ਇਹਦਾ ਮਤਲਬ ਉਹਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਕਰਕੇ ਖੋਲ੍ਹ ਰਿਹਾ, ਉਹਨੂੰ ਰਾਸ਼ਨ ਪਾਣੀ ਦਾ ਵੀ ਇੰਤਜ਼ਾਮ ਜਿਹੜਾ ਹੈਗਾ ਕਮੇਟੀ ਵੱਲੋਂ ਕਰਿਆ ਜਾਏਗਾ।
ਠੀਕ ਹੈ, ਮਤਲਬ ਉਹਦੀ ਪੂਰੀ ਜੇ ਆਪਾਂ ਕਹੀਏ ਜਲੂਸ, ਤੁਸੀਂ ਸੋਚਿਆ ਹੋਇਆ ਵੀ ਜਲੂਸ ਉਹਦਾ ਕੱਢਣਾ ਹੈ ਵੀ ਜੇ ਉਹ ਦੁਕਾਨ ਖੋਲ੍ਹਦਾ ਹੈ 16 ਤਰੀਕ ਨੂੰ। ਤੇ ਮੈਂ ਦੱਸਣਾ ਚਾਹੁੰਦਾ ਹੈ ਵੀ ਉਹ 16 ਤਰੀਕ ਨੂੰ ਸਹਿਯੋਗ ਕਰਨ ਸਾਰੇ ਜਣੇ ਵੀ 16 ਤਰੀਕ ਨੂੰ ਦੁਕਾਨ ਨਾ ਖੋਲ੍ਹੇ, ਕਿਉਂਕਿ ਜਿਵੇਂ ਕਿ ਸਾਰਾ ਕਮੇਟੀ ਵੱਲੋਂ ਦੱਸਿਆ ਗਿਆ ਵੀ ਉਹਦੀ ਦੁਕਾਨ ਦੇ ਮੂਹਰੇ ਰਾਸ਼ਨ ਲੈ ਕੇ ਬੈਠਿਆ ਜਾਊਗਾ, ਹੋਰ ਵੀ ਸਮਾਨ, ਜਿਵੇਂ ਕਿ ਮੈਂ ਨਹੀਂ ਕਹਿਣਾ ਚਾਹੁੰਦਾ, ਤੁਸੀਂ ਸਮਝਦਾਰ ਹੋ, ਉਹਨਾਂ ਵੱਲੋਂ ਪੂਰਾ ਦੱਸਿਆ ਗਿਆ ਵੀ ਉਹ ਪੂਰੀ ਉਹਨਾਂ ਦੀ ਜਿਹੜੀ ਹੈ ਆਓ ਭਗਤ ਕੀਤੀ ਜਾਊਗੀ ਜੇ ਕੋਈ ਬੰਦਾ ਦੁਕਾਨ ਖੋਲ੍ਹਦਾ ਹੈ। ਠੀਕ ਹੈ ਜੀ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਮੁਬਾਰਕਬਾਦ ਦਿੰਦੇ ਸੀ ਜੀ ਸਟਾਰ ਟੀਮ ਵੱਲੋਂ, ਮਾਰਕੀਟ ਦੇ ਤੁਸੀਂ ਪ੍ਰਧਾਨ ਜੀ ਬਣੇ ਹੋ, ਕਿਵੇਂ ਲੱਗਦਾ ਅੱਜ ਪ੍ਰਧਾਨਗੀ ਦੇ ਲੈ ਕੇ ਤੁਸੀਂ ਅੱਗੇ ਅੱਗੇ ਜਿਹੜੇ ਕੀ ਸੋਚ ਰਹੇ ਹੋ, ਕੀ ਕੀ ਹੋਣਾ ਚਾਹੀਦਾ?
ਧੰਨਵਾਦ ਅੱਜ ਦੀ ਮੀਟਿੰਗ ਬਹੁਤ ਅੱਛੇ ਮਾਹੌਲ ਦੇ ਵਿੱਚ ਹੋਈ।
ਜੀ।
ਦੁਕਾਨਦਾਰ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ, ਇਹਨਾਂ ਨੇ ਬੜਾ ਟਾਈਮ ਕੱਢਿਆ। ਅਸੀਂ ਜਿਹੜੀ ਇਹ ਸੰਸਥਾ ਬਣਾਈ ਹੈ, ਇਹਨੂੰ ਅਸੀਂ ਕੋਈ ਵੀ ਇਹਨਾਂ ਦੇ ਦੁਕਾਨਦਾਰ ਭਰਾਵਾਂ ਦੀ ਸਮੱਸਿਆ ਹੈ, ਪਰੇਸ਼ਾਨੀ ਹੈ, ਉਹਨੂੰ ਸਮਾਜਿਕ ਢੰਗ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਇਹਦੀ ਏਕਤਾ ਨੂੰ ਕੋਈ ਫਰਕ ਨਾ ਪਵੇ। ਧੰਨਵਾਦ।
ਠੀਕ ਹੈ ਜੀ। ਸਰ, ਤੁਸੀਂ ਕਿਵੇਂ ਦੇਖ ਰਹੇ ਹੋ, ਅੱਜ ਕਮੇਟੀ ਬਣੀ ਗਈ ਹੈ, ਸਾਰੇ ਪੂਰਾ ਆਪਣਾ ਘਨੌਲੀ ਦਾ ਬਾਜ਼ਾਰ ਇਕੱਠਾ ਹੋਇਆ ਸੀ, ਕਾਫੀ ਲੰਬੀ ਮੀਟਿੰਗ ਚੱਲੀ, ਉਹਦੇ ਵਿੱਚ ਨਿਚੋੜ ਜਿਹੜਾ ਨਿਕਲਿਆ ਉਹ ਕੀ ਨਿਕਲਿਆ?
ਅਸੀਂ ਤਾਂ ਕਹਿੰਦੇ ਬਹੁਤ ਵਧੀਆ ਹੋਇਆ ਕਿ ਆਹ ਸਾਰੇ ਬਾਜ਼ਾਰ ਇਕੱਠਾ ਹੋਇਆ, ਬਹੁਤ ਪਹਿਲੀ ਵਾਰ ਇਹ ਇਕੱਠ ਹੋਇਆ। ਅੱਜ ਤੋਂ ਪਹਿਲਾਂ ਇੱਦਾਂ ਦਾ ਕਦੀ ਇਕੱਠ ਵਿਖਾਈ ਨਹੀਂ ਦਿੰਦਾ ਅਤੇ ਲੋਕਾਂ ਨੇ ਉਤਸ਼ਾਹ ਵੀ ਬਹੁਤ ਦਿਖਾਇਆ। ਪਹਿਲਾਂ ਲੋਕਾਂ ਨੇ ਕਦੀ ਇੰਨਾ ਉਤਸ਼ਾਹ ਨਹੀਂ ਦਿਖਾਇਆ ਅਤੇ ਹਰੇਕ ਬੰਦਾ ਸਾਡੇ ਨਾਲ ਮੋਢਾ ਨਾਲ ਮੋਢਾ ਖੜ੍ਹ ਕੇ ਤਿਆਰ ਹੈ, ਸਾਡੇ ਨਾਲ ਚੱਲਣ ਨੂੰ ਤਿਆਰ ਹੈ। ਅਸੀਂ ਵੀ ਉਹਨਾਂ ਤੋਂ ਪੂਰੀ ਆਸ ਕਰਦੇ ਹਾਂ ਕਿ ਸਾਡੇ ਨਾਲ ਇੱਦਾਂ ਹੀ। ਪਰ ਇਹ ਸਾਡੀ ਮੈਡੀਕਲ ਯੂਨੀਅਨ ਅੱਜ ਤੋਂ 14 ਸਾਲਾਂ ਤੋਂ ਪਹਿਲਾਂ ਚੱਲਦੀ, 24 ਸਾਲਾਂ ਤੋਂ ਪਹਿਲਾਂ ਚੱਲ ਰਹੀ ਹੈ, ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ, ਹੁਣ ਵੀ ਇੱਦਾਂ ਹੀ ਚੱਲੇਗੀ। ਇਹਨਾਂ ਨਾਲ ਪੂਰੀ ਤਰ੍ਹਾਂ ਅਸੀਂ ਸਹਿਯੋਗ ਕਰਾਂਗੇ ਕਮੇਟੀ ਨਾਲ, ਇਹ ਵੀ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਆ। ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਹੋਰ ਨੌਜਵਾਨ ਵੀਰ ਵੀ ਜੁੜ ਰਹੇ ਨੇ ਤੇ ਤਕਰੀਬਨ ਮੈਡੀਕਲ ਸਟੋਰ ਤੇ ਕਰਿਆਨਾ ਸਟੋਰ ਔਰ ਤਕਰੀਬਨ ਸਾਰੇ ਹੀ ਜਿਹੜੇ ਵਧੀਆ ਦੁਕਾਨਦਾਰ, ਸਾਰੀਆਂ ਯੂਨੀਅਨਾਂ ਜਿਹੜੀਆਂ ਇੱਕ ਜਗ੍ਹਾ ਇਕੱਠੀਆਂ ਹੋਈਆਂ, ਚਾਹੇ
ਪਲੇਟਫਾਰਮ ਬਣਾਇਆ, ਇੱਕ ਪਲੇਟਫਾਰਮ ਦੇ ਸਾਰੀ ਯੂਨੀਅਨ ਦਾ ਇੱਕ ਪਲੇਟਫਾਰਮ ਬਣਿਆ ਹੈ। ਇੱਕ ਪਲੇਟਫਾਰਮ ਦੇ ਅੰਡਰ ਸਾਰੇ ਯੂਨੀਅਨ ਕੰਮ ਕਰਨਗੇ। ਪ੍ਰਧਾਨ ਸਾਹਿਬ ਦੀ ਜੋ ਡਿਸੀਜਨ ਹੋਗਾ, ਆਖਰੀ ਡਿਸੀਜਨ ਹੋਏਗਾ ਔਰ ਉਹ ਡਿਸੀਜਨ ਸਭ ਦੀ ਸਹਿਮਤੀ ਨਾਲ ਹੋਗਾ, ਇਕੱਲੇ ਪ੍ਰਧਾਨ ਸਾਹਿਬ ਦੀ ਨਾਲ ਡਿਸੀਜਨ ਹੋਏਗਾ। ਵੀ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ 16 ਤਰੀਕ ਦੀ ਛੁੱਟੀ ਰੱਖੀ ਗਈ ਆ ਅਤੇ ਸਾਡੇ ਕੁਝ ਭਰਾਵਾਂ ਵੱਲੋਂ 16 ਔਰ ਪਹਿਲੀ ਦੀ ਛੁੱਟੀ ਦੀ ਕਾਲ ਕੀਤੀ ਗਈ ਸੀ, ਪਰ ਅਸੀਂ ਮੌਕੇ ਹਾਲਾਤ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਡਿਸਾਈਡ ਕੀਤਾ ਵੀ ਇੱਕ 16 ਦੀ ਛੁੱਟੀ ਹੁਣ ਚੱਲ ਰਹੀ ਹੈ। ਅਗਰ ਜੇ ਲੋਕਾਂ ਦਾ ਸਹਿਯੋਗ ਹੋਇਆ, ਦੁਕਾਨਦਾਰਾਂ ਭਰਾਵਾਂ ਦਾ ਸਹਿਯੋਗ ਹੋਇਆ, ਤਾਂ ਅਸੀਂ ਇਸ ਨੂੰ ਅੱਗੇ ਵਧਾ ਸਕਦੇ ਹਾਂ।
ਤੇ ਵੀਰ ਜੀ, ਤੁਸੀਂ ਕਿਵੇਂ ਦੇਖ ਰਹੇ ਹੋ ਨੌਜਵਾਨ ਵਰਗ ਦੇ ਨਾਲ, ਜਿਵੇਂ ਕਿ ਇਹਨਾਂ ਦੀ ਏਜ ਕਾਫੀ ਹੈ, ਇਹਨਾਂ ਨੇ ਉਮਰ ਦੇ ਤਾਦਾਦ ਦੇ ਨਾਲ ਕਾਫੀ ਕੁਝ ਸਿੱਖਣ ਨੂੰ ਮਿਲਿਆ, ਲੇਕਿਨ ਨੌਜਵਾਨ ਦੇ ਵਰਗ ਦੇ ਵਿੱਚ ਇਹ ਲੱਗਦਾ ਹੈ ਵੀ ਹਾਂਜੀ, ਅਸੀਂ ਦੁਕਾਨਦਾਰ ਬੰਦੇ ਆ, ਅਸੀਂ 2 ਦਿਨ ਜਿਵੇਂ ਛੁੱਟੀ ਕਰੀਏ ਪਹਿਲੀ ਤੇ 16 ਤਰੀਕ ਨੂੰ ਲੈ ਕੇ, ਲੇਕਿਨ 16 ਤਰੀਕ ਦੀ ਜਿਹੜੀ ਛੁੱਟੀ ਡਿਸਾਈਡ ਕੀਤੀ ਗਈ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਦੇਖੋ, ਆਪਾਂ ਤਾਂ ਇਹ ਕਹਿੰਦੇ, ਦੇਖੋ ਜਿੱਦਾਂ ਆਪਾਂ ਕਿ ਜਿਹੜਾ ਸਰਕਾਰੀ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਚਾਰ ਛੁੱਟੀਆਂ ਕਰਦਾ ਏ ਅਤੇ ਅਦਰਵਾਈਜ਼ ਉਹਨੂੰ ਬਾਕੀ ਹੋਰ ਵੀ ਮੈਡੀਸਿਨ ਦੀ ਛੁੱਟੀਆਂ, ਹੋਰ ਬਹੁਤ ਛੁੱਟੀਆਂ ਹੁੰਦੀਆਂ ਏ। ਅਤੇ ਜਿਹੜਾ ਆਪਣਾ ਜਿਹੜਾ ਦੁਕਾਨਦਾਰ ਆ, ਬਿਜ਼ਨਸਮੈਨ ਆ, ਉਹ ਆਪਾਂ ਲੌਂਗ ਟਾਈਮ ਲਈ ਕੰਮ ਕਰਦਾ ਰਹਿੰਦਾ ਏ। ਉਹਦੇ ਵਾਸਤੇ ਆਪਣੀ ਲਾਈਫ ਵਾਸਤੇ ਅਤੇ ਆਪਣੀ ਫੈਮਿਲੀ ਵਾਸਤੇ ਵੀ ਟਾਈਮ ਚਾਹੀਦਾ ਏ ਅਤੇ ਸਾਡੇ ਕੋਲ ਆਪਣੀ ਫੈਮਿਲੀ ਵਾਸਤੇ ਕੋਈ ਟਾਈਮ ਹੁੰਦਾ ਹੀ ਨਹੀਂ ਹੈਗਾ ਜੀ। ਅਤੇ ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿੱਤਾ ਜਾਵੇ, ਸਾਡੀ ਕਮੇਟੀ ਨੂੰ ਸਹਿਯੋਗ ਦਿੱਤਾ ਜਾਵੇ। ਅਤੇ ਆਪਾਂ ਫਿਲਹਾਲ 16 ਤਰੀਕ ਦੀ ਛੁੱਟੀ ਕਰ ਰਹੇ ਹਾਂ ਅਤੇ ਅੱਗੇ ਨੂੰ ਆਪਾਂ ਸੋਚਾਂਗੇ ਵੀ ਆਪਾਂ ਮਹੀਨੇ ਦੀਆਂ ਦੋ ਛੁੱਟੀਆਂ ਕਰਿਆ ਕਰਾਂਗੇ, ਜਾਂ ਤਾਂ ਕਿ ਅਸੀਂ ਆਪਣੀ ਫੈਮਿਲੀ ਨੂੰ ਟਾਈਮ ਦਿੱਤਾ ਜਾਵੇ, ਆਪਾਂ ਆਪਣਾ ਵੀ ਇੰਜੋਇਮੈਂਟ ਰੱਖੀਏ। ਅਤੇ ਮੈਂ ਰੈਡੀਮੇਡ ਵੀਰਾਂ ਨੂੰ, ਸਾਰਿਆਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਏ ਵੀ ਸਾਰੇ ਜਣੇ ਨਾ 16 ਤਰੀਕ ਦੀ ਛੁੱਟੀ ਕਰਨੀ ਹੈ ਜੀ, ਕਿਉਂਕਿ ਅੱਜ ਹਰ ਇੱਕ ਬੰਦੇ ਨੂੰ ਹੁੰਦਾ ਏ, ਜਦ ਕਿ ਮੈਂਬਰ ਸਾਹਿਬਾਨ ਨੂੰ ਵੀ ਹੁੰਦਾ ਏ ਵੀ ਅਸੀਂ ਛੁੱਟੀ ਦਾ ਆਨੰਦ ਮਾਣੀਏ। ਇਹ ਨਹੀਂ ਹੈਗਾ ਵੀ ਮੈਂਬਰ ਸਾਹਿਬਾਨ ਹੋ ਗਏ ਵੀ ਉਹਨਾਂ ਦੀ ਡਿਊਟੀ ਆ 16 ਤਰੀਕ ਨੂੰ, ਉਹ ਵੀ ਮਾਰਕੀਟ 'ਚ ਘੁੰਮਦੇ ਫਿਰੇ। ਤਾਂ ਸਾਰਿਆਂ ਨੂੰ ਬੇਨਤੀ ਹੈ ਵੀ 16 ਤਰੀਕ ਦੀ ਛੁੱਟੀ ਕਰੀ ਜਾਵੇ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਤੇ ਵਾਈਸ ਪ੍ਰਧਾਨ ਜੀ ਵੀ ਸਾਡੇ ਨਾਲ ਮੌਜੂਦ ਹੈ। ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ ਦਿੰਦੇ ਤੇ ਅੱਜ ਸਾਰੀਆਂ ਮਾਰਕੀਟ ਇਕੱਠੀ ਹੋਈ ਹੈ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਜੇ ਆਪਾਂ ਸਾਰੇ ਇੱਕ ਪਲੇਟਫਾਰਮ ਦੇ ਥੱਲੇ ਇਕੱਠੇ ਹੋਈਏ ਤਾਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਇਕੱਠਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਲੇਕਿਨ ਸਾਰੇ ਇੱਕ ਇਕੱਠੇ ਹੋਈਏ ਤਾਂ ਬਹੁਤ ਬੜੀ ਗੱਲ ਹੈ।
thank you ਜੀ, thank you.
ਕਿਵੇਂ ਦੇਖ ਰਹੇ ਹੋ ਅੱਜ ਦੀ ਮੀਟਿੰਗ ਨੂੰ ਲੈ ਕੇ ਤੁਸੀਂ?
ਦੇਖੋ, ਅੱਜ ਦੀ ਮੀਟਿੰਗ ਬਹੁਤ ਵਧੀਆ ਕਾਮਯਾਬ ਹੋਈ ਹੈ। ਵੈਸੇ ਸਾਡੀ ਕਰਿਆਨਾ ਯੂਨੀਅਨ ਦੀ ਮੀਟਿੰਗ, ਸੌਰੀ, ਕਮੇਟੀ ਸੀ, ਉਹ 11 ਸਾਲ ਚੱਲ ਰਹੀ ਹੈ, ਰਨਿੰਗ 'ਚ ਹੈ, ਬਹੁਤ ਵਧੀਆ ਚੱਲ ਰਹੀ ਹੈ। ਹੁਣ ਅੱਜ ਸਾਰੇ ਇਕੱਠੇ ਹੋ ਗਏ ਤਾਂ ਹੁਣ ਲੱਗਦਾ ਵੀ ਬਿਲਕੁਲ ਕਾਮਯਾਬ ਬਾਜ਼ਾਰ ਦੀ ਮੀਟਿੰਗ ਕਾਮਯਾਬ ਹੋ ਜਾਏਗੀ ਜੀ, ਔਰ ਛੁੱਟੀ ਦਾ ਵੀ ਜਿਹੜਾ ਐਲਾਨ ਕਰਿਆ, ਬਿਲਕੁਲ ਚੱਲੇਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਵੀ ਸਾਡੀ ਪ੍ਰਬੰਧਕ ਕਮੇਟੀ ਬਣੀ ਹੈ, ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਰੇ ਬਾਜ਼ਾਰ ਦਾ ਤੇ ਸਾਰੇ ਮੈਂਬਰਾਂ ਸਾਹਿਬਾਨ ਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਰੱਖ ਕੇ ਸਾਨੂੰ ਉਪ ਪ੍ਰਧਾਨ ਦਾ ਮੈਨੂੰ ਅਹੁਦਾ ਬਖਸ਼ਿਆ ਹੈ। ਮੈਂ ਤਨਦੇਹੀ ਦੇ ਨਾਲ ਕਿਸੇ ਵੀ ਦੁਕਾਨਦਾਰ ਭਰਾ ਨੂੰ ਕਿਸੇ ਸਮੱਸਿਆ ਦੀ ਆਉਣ ਦਾ ਕਦੀ ਕਦੀ ਉਹਨਾਂ ਨੂੰ ਉਲਾਂਭਾ ਨਹੀਂ ਆਉਣ ਦਿਆਂਗਾ। ਹਰ ਦੇ ਨਾਲ ਜਿਸ ਤਰ੍ਹਾਂ ਅਸੀਂ ਪਹਿਲਾਂ, ਅੱਜ ਨਹੀਂ ਆ, ਅੱਜ ਦੀ ਜਦੋਂ ਅਸੀਂ ਦੁਕਾਨਦਾਰੀ ਸ਼ੁਰੂ ਕਰੀ ਹੈ, ਸਾਡਾ ਬਾਜ਼ਾਰ ਸਾਰਾ ਇਕਜੁੱਟ ਹੈ।
ਅੱਜ ਅਸੀਂ ਕਮੇਟੀ ਬਣੀ ਆ, ਇਹਦੇ ਨਾਲ ਸਾਡੇ ਹੌਸਲੇ ਹੋਰ ਬੁਲੰਦ ਹੋ ਗਏ ਆ ਵੀ ਅਸੀਂ ਛੇਤੀ ਕਿਸੇ ਨੂੰ ਕਮੀ ਨਹੀਂ ਮਹਿਸੂਸ ਨਹੀਂ ਹੋਣ ਦੂੰਗੇ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਬਹੁਤ ਹੀ ਪੁਰਾਣੇ ਜਿਹੜੇ ਦੁਕਾਨਦਾਰ ਜੁੜ ਰਹੇ ਨੇ। ਤੇ ਸਰ, ਕਿਵੇਂ ਦੇਖ ਰਹੇ ਹੋ, ਅੱਜ ਮੀਟਿੰਗ ਇਕੱਠੀ ਹੋਈ ਹੈ, ਸਾਰਾ ਬਾਜ਼ਾਰ ਇਕੱਠਾ ਹੋਇਆ, ਇੱਕ ਛੁੱਟੀ ਵੀ ਐਲਾਨ ਕੀਤੀ ਗਈ ਹੈ, ਜਿਵੇਂ ਕਿ ਕਾਫੀ ਕਹਿਣ ਦੇ ਵਿੱਚ ਆਇਆ ਵੀ ਫੈਮਿਲੀ ਨੂੰ ਟਾਈਮ ਜਿਹੜਾ ਘੱਟ ਦਿੱਤਾ ਜਾ ਰਿਹਾ, ਅੱਜ ਛੁੱਟੀ ਵੀ ਐਲਾਨ ਕਰ ਦਿੱਤੀ ਗਈ ਹੈ, ਕਿਵੇਂ ਦੇਖ ਰਹੇ ਹੋ ਇਸ ਮੀਟਿੰਗ ਨੂੰ?
ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡੀ ਜਿਹੜੀ ਪਹਿਲੀ ਛੁੱਟੀ ਬਹਾਲ ਕਰਤੀ ਗਈ ਹੈ ਔਰ ਸਾਰੇ ਬਾਜ਼ਾਰ ਨੇ ਰਲ ਕੇ ਇਸ ਨੂੰ ਕਾਇਮ ਕੀਤਾ ਹੈ। ਇਸ ਤੋਂ ਵੱਡੀ ਖੁਸ਼ੀ ਗੱਲ ਕੀ ਹੋ ਸਕਦੀ ਹੈ?
ਜੀ, ਸੈਕਟਰੀ ਸਾਹਿਬ ਨੂੰ ਵੀ ਅਸੀਂ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਔਰ ਸੈਕਟਰੀ ਤੋਂ ਬਿਨਾਂ ਕੋਈ ਵੀ ਜਿਹੜਾ ਕੰਮ ਹੈ ਅਧੂਰਾ ਹੈ ਔਰ ਬਹੁਤ ਵਧੀਆ ਜਿਹੜੇ ਇਨਸਾਨ ਜਿਹੜੇ ਚੁਣੇ ਗਏ। ਸਰ, ਕਿਵੇਂ ਦੇਖ ਰਹੇ ਹੋ ਅੱਜ ਦੀ ਮੀਟਿੰਗ ਨੂੰ ਲੈ ਕੇ?
ਅੱਜ ਦੀ ਮੀਟਿੰਗ ਤਾਂ ਬਹੁਤ ਵਧੀਆ ਹੋਈ ਜੀ, ਬਹੁਤ ਵਾਤਾਵਰਨ ਮਾਹੌਲ 'ਚ ਹੋਈ ਹੈ। ਅਸੀਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦੇ ਵੀ ਆਪਣੀ ਇੱਕ ਛੁੱਟੀ ਨੂੰ ਕਾਮਯਾਬ ਬਣਾਓ ਜਿਹੜੀ 16 ਤਰੀਕ ਦੀ ਰੱਖੀ ਸੀ, ਵੀ ਸਾਰੇ ਸਹਿਯੋਗ ਦਿਓ, ਇਹੀ ਬੇਨਤੀ ਸਰ।
ਧੰਨਵਾਦ ਜੀ। ਤੇ ਸਾਰੀ ਕਮੇਟੀ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਵੀ ਸਾਰੇ ਦੁਕਾਨਦਾਰਾਂ ਨੂੰ ਵੀ 16 ਤਰੀਕ ਦੀ ਛੁੱਟੀ ਹੈ ਜਿਹੜੀ ਹੈ ਉਹ ਸਕਸੈਸਫੁਲੀ ਔਰ ਫਾਈਨਲ ਕਰ ਦਿੱਤੀ ਗਈ ਹੈ। 16 ਤਰੀਕ ਨੂੰ ਕੋਈ ਵੀ ਦੁਕਾਨਦਾਰ ਆਪਣੀ ਦੁਕਾਨ ਨਾ ਖੋਲ੍ਹੇ। ਜੇ ਦੁਕਾਨਦਾਰ ਖੋਲ੍ਹਦਾ ਹੈ ਤਾਂ ਜਿਵੇਂ ਕਿ ਪ੍ਰਧਾਨ ਜੀ ਉਹਨਾਂ ਵੱਲੋਂ ਦੱਸਿਆ ਗਿਆ ਵੀ ਉਹਦਾ ਜਿਹੜਾ ਸਵਾਗਤ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤਾ ਜਾਊਗਾ। ਉਹਦੀ ਦੁਕਾਨ ਦੇ ਅੱਗੇ ਜਾ ਕੇ ਇੱਕ ਆਟੇ ਦੀ ਥੈਲੀ ਤੇ ਹੋਰ ਜਿਹੜਾ ਉਹਨੂੰ ਜਿਹਦੀ ਕਰਕੇ ਉਹ ਦੁਕਾਨ ਖੋਲ੍ਹੀ ਹੈ, ਜਿਹਦੇ ਕਰਕੇ ਉਹਨੂੰ ਉਹ ਸਮਾਨ ਦਿੱਤਾ ਜਾਊਗਾ। ਪਰ ਇੱਦਾਂ ਦੀ ਨਾ ਹੋਵੇ, ਕਿਉਂਕਿ ਜਦੋਂ ਇਕੱਠ ਹੁੰਦਾ ਤਾਂ ਸਾਰਿਆਂ ਦੇ ਇਕੱਠ ਦੇ ਨਾਲ ਹੀ ਆਪਾਂ ਨੂੰ ਚੱਲਣਾ ਚਾਹੀਦਾ। ਇਸ 16 ਤਰੀਕ ਦੀ ਦੁਕਾਨ ਦੀ ਜਿਹੜੀ ਛੁੱਟੀ ਜਿਹੜੀ ਨਿਰਧਾਰਿਤ ਕੀਤੀ ਗਈ ਹੈ, ਉਹਦੇ ਵਿੱਚ ਤੁਸੀਂ ਸਾਰੇ ਖਰੇ ਉਤਰੋ ਤਾਂ ਕਿ ਤੁਸੀਂ ਆਪਣੀ ਫੈਮਿਲੀ ਨੂੰ ਵੀ ਟਾਈਮ ਦੇ ਸਕਦੇ ਹੋ ਤੇ ਹੋਰ ਕਿਤੇ ਵੀ ਜਾ ਸਕਦੇ ਹੋ। ਅੱਜ ਦੀ ਰਿਪੋਰਟ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।